ਬੜੀ ਜਲਦੀ ਤੁਸੀਂ ਇਹ ਜਿਹੜੀਆਂ ਦੇਖ ਰਹੇ ਹੋ ਪਿਕਚਰਸ, ਇਹ ਆਦਮਪੁਰ ਏਅਰਪੋਰਟ ਤੋਂ ਲਾਈਵ ਹੈ। ਪ੍ਰਧਾਨ ਮੰਤਰੀ ਜੀ ਉੱਥੋਂ ਵਰਚੁਅਲੀ ਇਸ ਹਲਵਾਰਾ ਏਅਰਪੋਰਟ ਦਾ ਉਦਘਾਟਨ ਕਰਨਗੇ ਤੇ ਮੈਨੂੰ ਦੱਸਦਿਆਂ ਨੂੰ ਬੜੀ ਖੁਸ਼ੀ ਹੈ ਕਿ ਹਲਵਾਰਾ ਜਿਹੜਾ ਹੈ, ਉਹ ਪਹਿਲਾਂ ਏਅਰ ਫੋਰਸ ਦਾ ਬੜੀ, ਹਲਵਾਰੇ ਦੀ ਬੜੀ ਯੋਗਦਾਨ ਹੈ ਇਸ ਏਅਰਪੋਰਟ ਦਾ। ਜਦੋਂ ਵੀ ਕਿਤੇ ਕਿਤੇ ਕੋਈ ਦੁਸ਼ਮਣ ਨੇ ਕੋਈ ਕਾਰਵਾਈਆਂ ਹੋਈਆਂ ਤਾਂ ਹਲਵਾਰਾ ਜਿਹੜਾ ਏਅਰਪੋਰਟ ਹੈ, ਉਹਨੇ, ਫੌਜ ਨੇ ਬਹੁਤ ਸਾਡਾ ਸਾਥ ਦਿੱਤਾ ਹੈ, ਸਹਿਯੋਗ ਦਿੱਤਾ ਹੈ। ਇਸ ਟਰਮੀਨਲ ਨੂੰ ਬਣਾਉਣ ਦੇ ਵਿੱਚ ਵੀ ਫੌਜ ਦਾ ਬਹੁਤ ਵੱਡਾ ਸਹਿਯੋਗ ਹੈ। ਸੋ ਮੈਂ ਫੌਜ ਦੇ ਸਾਰੇ ਅਫਸਰਾਂ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਕਿਹਾ ਗਿਆ, ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਏਰੀਆ ਇਹ, ਤੇ ਸ਼ਹੀਦ ਕਰਤਾਰ ਸਿੰਘ ਸਰਾਭਾ 18 ਸਾਲ ਦੀ ਉਮਰ 'ਚ ਬਰਕਲੇ ਯੂਨੀਵਰਸਿਟੀ ਕੈਲੀਫੋਰਨੀਆ ਦੇ ਵਿੱਚ ਪਾਇਲਟ ਦਾ ਕੋਰਸ ਕਰਨ ਗਏ ਸੀ ਤੇ ਉਹ ਤੋਂ ਬਾਅਦ 19 ਸਾਲ ਦੀ ਉਮਰ 'ਚ ਤਾਂ ਉਹਨਾਂ ਨੂੰ ਫਾਂਸੀ ਹੋ ਗਈ, 19.5 ਸਾਲ ਦੀ ਉਮਰ 'ਚ ਤਾਂ। ਤੇ ਉੱਥੇ ਗਦਰੀ ਬਾਬਿਆਂ ਨਾਲ ਮੇਲ ਹੋਇਆ, ਉੱਥੇ ਦੇਸ਼ ਭਗਤਾਂ ਨਾਲ ਮੇਲ ਹੋਇਆ ਤੇ ਉਹ ਦੇਸ਼ ਦੀ ਲੇਖੇ ਲੱਗ ਗਏ। ਉਹਨਾਂ ਦੀ ਜਿਹੜੀਆਂ ਲਾਈਨਾਂ ਸੀ, ਉਹ ਫੋਟੋ ਦੇ ਪਿਛਲੇ ਪਾਸੇ ਭਗਤ ਸਿੰਘ ਜੀ ਲਿਖ ਕੇ ਫੋਟੋ ਨੂੰ ਜੇਬ 'ਚ ਰੱਖਦੇ ਸੀ ਕਿ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸੋ ਜੇ ਇਹਦਾ ਨਾਮ ਜਿਹੜਾ ਉਹ ਇੱਕ ਪਾਇਲਟ ਦੇ ਨਾਂ ਤੇ, ਇੱਕ ਉਹ ਬੰਦਾ ਜਿਹੜਾ ਆਪਣੀ ਬਹੁਤ ਵਧੀਆ ਜ਼ਿੰਦਗੀ ਜਿਉਂ ਸਕਦਾ ਸੀ ਪਰ ਦੇਸ਼ ਦੇ ਲੇਖੇ ਲਾਤੀ, ਕਰਤਾਰ ਸਿੰਘ ਸਰਾਭਾ। ਚਾਰ ਏਅਰਪੋਰਟ ਸਾਡੇ ਹੋ ਜਾਣਗੇ, ਦੋ ਗੁਰੂਆਂ ਦੇ ਨਾਂ ਤੇ, ਦੋ ਸਾਡੇ ਸ਼ਹੀਦਾਂ ਦੇ ਨਾਂ ਤੇ। ਦੋ ਮੋਹਾਲੀ ਵਾਲਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ, ਅੰਮ੍ਰਿਤਸਰ ਸਾਹਿਬ ਸ੍ਰੀ ਗੁਰੂ ਰਾਮਦਾਸ ਏਅਰਪੋਰਟ, ਸ੍ਰੀ ਗੁਰੂ ਰਵਿਦਾਸ ਜੀ ਦਾ ਅੱਜ ਨਾਮਕਰਨ ਉੱਥੇ ਆਦਮਪੁਰ ਦਾ ਹੋ ਜਾਊਗਾ, ਇਹਦਾ ਨਾਮ ਕਰਤਾਰ ਸਿੰਘ ਸਰਾਭਾ ਹੋ ਜੇ। ਧਰਤੀ ਹੀ ਗੁਰੂਆਂ ਤੇ ਸ਼ਹੀਦਾਂ ਦੀ ਹੈ, ਤਾਂ ਸਾਨੂੰ ਬੜੀ ਸਾਰਿਆਂ ਨੂੰ ਖੁਸ਼ੀ ਹੋਊਗੀ। ਅੱਜ ਸਾਰੇ ਪਾਰਟੀ ਪੱਧਰ ਤੋਂ ਮੋਦੀ ਸਾਹਿਬ ਪਹੁੰਚ ਚੁੱਕੇ ਨੇ। ਸੋ ਹੁਣ ਆਪਾਂ ਉਹਨਾਂ ਨੂੰ ਸੁਣਨਾ ਹੈ। ਵਰਚੁਅਲੀ ਪ੍ਰਧਾਨ ਮੰਤਰੀ ਜੀ ਨੇ ਜਿਹੜਾ ਉਦਘਾਟਨ ਕਰਨਾ ਹੈ ਵਰਚੁਅਲੀ, ਤੇ ਉਹਨਾਂ ਨੂੰ ਸੁਣਨਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਫਿਰ ਜਿਹੜਾ ਉਹ ਇਸ ਏਅਰਪੋਰਟ ਦੀ ਕਨੈਕਟੀਵਿਟੀ ਵੀ ਵਧਾਉਣ ਵਾਸਤੇ ਆਪਾਂ ਸਾਰੇ ਗੱਲਬਾਤ ਕਰਦੇ ਰਵਾਂਗੇ। ਅਗਲੇ ਪ੍ਰੋਗਰਾਮ ਵਾਸਤੇ ਮੈਂ ਚਾਹੂੰਗਾ ਕਿ ਉਹ ਜੋ ਵੀ ਲੀਡ ਕਰਨਾ ਕਰ।